ਬਟਾਲਾ ਦੇ ਸਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ, ਜਿਸ ਦੀ ਉਮਰ ਕਰੀਬ ਸੋਲਾਂ ਸਾਲ ਹੈ, ਪਿਛਲੇ ਪੰਦਰਾਂ ਦਿਨਾਂ ਤੋਂ ਜਲੰਧਰ ਗਿਆ, ਵਾਪਸ ਨਹੀਂ ਆਇਆ। ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਹਰ ਹਫ਼ਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ, ਪਰ ਕਰੀਬ ਪਿਛਲੇ ਪੰਦਰਾਂ ਦਿਨ ਤੋਂ ਵਾਪਸ ਨਹੀਂ ਆਇਆ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਦਿਮਾਗੀ ਤੌਰ ਤੇ ਵੀ ਬਿਮਾਰ ਹੈ। ਇਤਲਾਹ ਦੇਣ ਵਾਲੇ ਨੂੰ ਇਨਾਮ ਵੀ ਦੇਵਣਗੇ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਮਨਜੀਤ।
ਕੀ ਗੱਲ ਹੋਈ ਜੀ?
ਬੱਚਾ ਸਾਡਾ ਚਰਚ 'ਚ ਗਿਆ ਸੀ ਅੱਗੇ, ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਉਹ ਵਾਪਸ ਨਹੀਂ ਆਇਆ। ਬੱਸ ਸਟੈਂਡ ਹੀ ਗੁ- ਗੁੰਮ ਹੋ ਗਿਆ।
ਕਿਹੜੇ ਚਰਚ ਜਾਂਦੇ ਸੀ?
Bus stand.
ਕਿਹੜੇ ਚਰਚ ਜਾਂਦੇ ਸੀ?
ਰਨੂਲੇ ਦੀ।
ਕਿੱਥੇ?
ਖਾਂਬੜੇ।
ਉਹ ਕਿੱਥੇ?
ਜਲੰਧਰ 'ਚ।
ਜੀ ਹਾਂਜੀ।
ਹਾਂਜੀ, ਉੱਥੋਂ ਬੱਸ ਸਟੈਂਡ ਤੋਂ ਵੀ ਗੁੰਮ ਹੋ ਗਿਆ ਤੇ ਹਰ ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਵਾਪਸ ਨਹੀਂ ਆਇਆ। ਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ, ਮੁੜ ਕੇ ਉਹ ਆਇਆ ਹੀ ਨਹੀਂ ਘਰ। ਸੰਡੇ ਦੇ ਸੰਡੇ ਜਾਂਦਾ ਸੀ ਬੱਸ ਸਟੈਂਡ ਤੋਂ।
ਤੁਸੀਂ ਕਿਸੇ ਨੂੰ ਇਤਲਾਹ ਕੀਤੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ?
ਹਾਂਜੀ, ਗਏ ਹਾਂ, ਲੱਭਣ ਗਏ ਸੀ ਇਹ ਤੇ ਉੱਥੇ ਲੱਭਾ ਨਹੀਂ ਹੈਗਾ। ਇਸ਼ਤਿਹਾਰ ਵੀ ਉੱਥੇ ਲਾ ਕੇ ਆਏ ਸੀ।
ਕੀ ਨਾਮ ਸੀ?
ਰਾਜਾ।
ਕਿੰਨੀ ਉਮਰ ਸੀ?
ਉਮਰ ਉਹਦੀ ਸੋ- ਸੋਲਾਂ ਸਤਾਰਾਂ ਸਾਲ ਦਾ ਹੈਗਾ।
ਤੇ ਪਹਿਲਾਂ ਵੀ ਕਦੀ ਇੱਦਾਂ ਹੋਇਆ ਸੀ ਉਹਨੂੰ?
ਨਾ, ਪਹਿਲਾਂ ਨਹੀਂ, ਦਿਮਾਗ ਦਾ ਉਹਦਾ ਤਾਂ ਥੋੜ੍ਹਾ ਜਿਹਾ ਫਰਕ ਸੀ।
ਕੀ ਗੁਹਾਰ ਲਗਾਉਂਦੇ ਤੁਸੀਂ?
ਹਾਂਜੀ।
ਕੀ ਗੁਹਾਰ ਲਗਾਉਂਦੇ ਲੋਕਾਂ ਅੱਗੇ?
ਅਸੀਂ ਤਾਂ ਅੱਗੇ ਗਏ ਚਰਚ ਵਾਲਿਆਂ ਨੂੰ ਤਾਂ ਅਸੀਂ ਕਦੇ ਗਏ ਨਹੀਂ। ਇਹ ਜਾਂਦਾ ਹੁੰਦਾ ਰਿਹਾ ਸੀ ਤੇ ਕਦੇ ਗਏ ਕੋਈ ਨਹੀਂ ਚਰਚ 'ਚ। ਇਹੀ ਸੰਡੇ ਦੀ ਸੰਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ। ਮੈਂ ਬੇਨਤੀ ਕਰਨੀ ਆ, ਅਸੀਂ ਅਪੀਲ ਕਰਨੇ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ, ਮੈਨੂੰ ਵਾਪਸ ਮਿਲਣਾ ਚਾਹੀਦਾ। ਮੈਂ ਦਸ ਹਜ਼ਾਰ ਰੁਪਇਆ ਇਨਾਮ ਦੇਣ ਨੂੰ ਤਿਆਰ ਆ।
ਜੀ, ਕੀ ਨਾਮ ਹੈ ਜੀ ਆਪਣਾ?
ਭਾਈ ਰਿੰਕੂ।
ਕੀ ਗੱਲ ਹੋਈ ਜੀ?
ਭਾਜੀ, ਮੇਰਾ ਭਰਾ ਸੀ ਛੋਟਾ ਰਾਜਾ, ਪਹਿਲਾਂ ਚਰਚ ਜਾਂਦਾ ਸੀ ਭਾਜੀ ਬਟਾਲਿਓਂ ਖਾਂਬੜੇ ਚਰਚ। ਕਦੀ ਆ ਜਾਂਦਾ ਸੀ ਤੇ ਕਦੀ ਤੁਰ ਜਾਂਦਾ ਸੀ ਤੇ ਥੋੜ੍ਹਾ ਦਿਨ ਹੀ ਹੋਇਆ, ਦਸ ਪੰਜ ਦਿਨ ਹੋਏ ਆ, ਉਹ ਇਸ ਵਾਰ ਭਾਈ ਜਲੰਧਰ ਚਰਚ ਦੇ ਵਿੱਚੋਂ ਵਾਪਸ ਨਹੀਂ ਆਇਆ ਬਟਾਲੇ।
ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, ਸੋਲਾਂ ਸਤਾਰਾਂ ਸਾਲ। ਤੇ ਮੈਂ ਭਾਈ ਬਹੁਤ ਦੁਖੀ ਹਾਂ। ਮੈਂ ਬਹੁਤ ਕੱਲ੍ਹ ਪਰਸੋਂ ਦਾ ਰੋਣ ਡਿਆ, ਪਰੇਸ਼ਾਨ ਡਿਆ। ਮੇਰੀ ਮਾਤਾ ਬਹੁਤ ਦੁਖੀ ਏ, ਉਹ ਵੀ ਰੋ ਰੋ ਕੇ ਕੰਬਲੀ ਹੋਣ ਦੀ ਏ। ਜਿਹਨੂੰ ਵੀ ਕਿਹਨੂੰ ਲੱਭਦਾ, ਮੈਂ ਇਨਾਮ ਦੇਣ ਨੂੰ ਭਾਈ ਤਿਆਰ ਹਾਂ।
ਨਹੀਂ, ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ, ਉਹ ਪਹਿਲਾਂ ਵੀ ਠੀਕ ਹੈ ਜਾਂਦੇ ਰਹੇ, ਉਹਨਾਂ ਦੀ ਕੀ ਦਿਮਾਗੀ ਸੰਤੁਲਨ ਨਹੀਂ ਸਹੀ?
ਹਾਂਜੀ। ਹਾਂਜੀ ਹਾਂਜੀ ਦਿਮਾਗੀ ਥੋੜ੍ਹਾ ਜਿਹਾ ਭਾਈ ਸਿੱਧਾ ਸੀ। ਪਹਿਲਾਂ ਵੀ ਜਾਂਦੇ ਰਹੇ ਸੀ ਤੇ ਉਹਨਾਂ ਨੂੰ ਬਾਅਦ 'ਚ ਪਤਾ ਨਹੀਂ ਲੱਗਾ ਹੈਗਾ, ਜਲੰਧਰ ਬੱਸ ਸਟੈਂਡ ਦੇ ਵਿੱਚ ਮਤਲਬ ਗੁੰਮ ਹੋ ਗਿਆ ਸੀ ਭਾਜੀ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਫੇਰ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵਾ, ਜਿਹਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ 'ਤੇ ਫੋਨ ਕਰਨ। ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨੂੰ ਇਨਾਮ ਦੇਣ ਨੂੰ ਤਿਆਰ ਹਾਂ।